ਇਹਨਾਂ ਦੀਆਂ ਸ਼ਖਸੀਅਤਾਂ ਜੋ ਇੰਡੀਆ ਦੇ ਪੋਲੀਟੀਕਲ ਫਾਰਮ ਨੂੰ, ਜੋ ਵੱਲਭ ਭਾਈ ਪਟੇਲ, ਜੋ ਉਹ ਉਹ ਵੀ ਮੇਰੇ ਹਿਸਾਬ ਨਾਲ ਐਡਵੋਕੇਟ ਸਨ ਤੇ ਤਾਂ ਇਹ ਚੀਜ਼ਾਂ ਜਿਹੜੀਆਂ ਨਾਲ ਨਾਲ ਇਹ ਚੱਲਦੀਆਂ ਨੇ।
ਜੀ।
ਆਪਾਂ ਬਿਲਕੁਲ ਇਹ ਇੱਥੋਂ ਤੱਕ ਕਿ ਬੜੀਆਂ ਕਿਤਾਬਾਂ ਵਿੱਚ ਵੀ ਇਸ ਚੀਜ਼ ਦਾ ਵਿਸ਼ਲੇਸ਼ਣ ਆਉਂਦਾ ਹੈ ਵੀ ਜਿਹੜੀ ਪਹਿਲੀ ਪਾਰਲੀਮੈਂਟ ਬਣੀ ਸੀ, ਜਿਸ ਨੂੰ ਦੇਖੋ ਕਨਸਟੀਟਿਊਐਂਟ ਅਸੈਂਬਲੀ ਵੀ ਆਂਦੇ ਨੇ, ਜਿਸ ਨੇ ਜੋ ਸੰਵਿਧਾਨ ਸਾਰਾ ਪਾਸ ਕੀਤਾ ਸੀ, ਸਾਰਾ ਫਰੇਮਵਰਕ ਸੀ, ਉਸ ਨੂੰ ਫਰਸਟ ਪਾਰਲੀਮੈਂਟ ਵੀ ਆਂਦੇ ਨੇ।
ਜੀ।
ਤਾਂ ਉਸ ਦੇ ਵਿੱਚ ਵੀ ਜੋ ਨੱਬੇ ਪਰਸੈਂਟ ਮੈਂਬਰ ਆਫ ਪਾਰਲੀਮੈਂਟੇਰੀਅਨ ਸਨ, ਉਹ ਸਾਰੇ ਐਡਵੋਕੇਟ ਸਨ, ਨੱਬੇ ਪਰਸੈਂਟ। ਪਰ ਹੌਲੀ ਹੌਲੀ ਮੈਂ ਸਮਝਦਾ ਇਸ ਚੀਜ਼ 'ਚ ਗਿਰਾਵਟ ਆਉਂਦੀ ਰਹੀ ਤੇ ਫਿਰ ਜਿਵੇਂ ਕਿ ਤੁਸੀਂ ਲਾ ਲਓ ਵਪਾਰੀ ਵਰਗ ਭਾਰੀ ਹੋ ਗਿਆ, ਉਹਨੇ ਫਿਰ ਬੜਾ ਆਪਦਾ ਮਟੀਰੀਅਲਿਸਟਿਕ ਤੇ ਕੈਪੀਟਲਿਸਟਿਕ ਸੋਚ ਦੇ ਨਾਲ ਦੇਸ਼ ਨੂੰ ਚਲਾਉਣਾ ਸ਼ੁਰੂ ਕਰ ਦਿੱਤਾ। ਉੱਨੀ ਸੌ ਨੱਬੇ ਪਚਾਨਵੇਂ ਤੋਂ ਬਾਅਦ ਹੋਰ ਵੀ ਪਾਰਲੀਮੈਂਟ 'ਚ ਗਿਰਾਵਟ ਆ ਗਈ ਤੇ ਬੜੇ ਗੁੰਡੇ ਕਿਸਮ ਦੇ ਜਿਹੜੇ ਇਹ ਬੰਦੇ ਨੇ ਉਹ ਪਾਰਲੀਮੈਂਟ 'ਚ ਆ ਗਏ, ਘਪਲੇ ਕਰਨ ਵਾਲੇ। ਨਹੀਂ ਤਾਂ ਇਦੋਂ ਪਹਿਲਾਂ ਤੁਸੀਂ ਦੇਖੋ ਰਿਟਾਇਰਡ ਹਾਈ ਕੋਰਟ ਜੱਜਸ, ਹਾਈ ਕੋਰਟ ਦੇ ਜਿਹੜੇ ਰਿਟਾਇਰਡ ਜੱਜ ਨੇ ਜਸਟਿਸ ਗੁਰਨਾਮ ਸਿੰਘ, ਉਹ ਪੰਜਾਬ ਦੇ ਮੁੱਖ ਮੰਤਰੀ ਵੀ ਬਣੇ ਉੱਨੀ ਸੌ ਸੜਸਠ ਦੀ ਸਰਕਾਰ ਦੇ ਵਿੱਚ, ਅਕਾਲੀ ਦਲ ਦੇ ਪਹਿਲੇ ਮੁੱਖ ਮੰਤਰੀ ਸਨ ਉਹ ਪੰਜਾਬ ਦੇ। ਤਾਂ ਦੇਖੋ ਵਕਾਲਤ ਤੇ ਜਿਹੜੀ ਇਹ ਪੋਲਿਟਿਕਸ ਹੈ, ਇਹ ਸ਼ੁਰੂ ਤੋਂ ਨਾਲ ਨਾਲ ਚੱਲਦੀ ਆ ਰਹੀ ਹੈ ਜੀ।